ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਂ ਤਾਂ ਬਰਬਾਦ ਹੋ ਗਿਆ ਬਾਈ। ਮੇਰਾ ਇੱਕੋ ਬੱਚਾ ਤਾ ਜੀ, ਉਹ ਲੈ ਗਿਆ ਉਹਨੂੰ ਭਾਰਤ ਮਾਤਾ ਲੈ ਕੇ। ਚਲੋ ਇਹ ਸਾਨੂੰ ਬਰਬਾਦ ਕਰ ਗਏ। ਅਸੀਂ ਇਹ ਸੋਚਦੇ ਵੀ ਦੁਬਾਰਾ ਇਹ ਕਿਸੇ ਨਾਲ ਕਿਸੇ ਦੇ ਮਾਂ ਦਾ ਸੁਹਾਗ ਨਾ ਉਜੜੇ। ਇਹ ਮੇਰੀ ਬੇਨਤੀ ਹੈ ਤੁਹਾਡੀ ਮੀਡੀਆ ਵਾਲਿਆਂ ਦੇ ਸਾਹਮਣੇ ਜੀ ਵੀ ਜਦ 14 ਅਗਸਤ ਨੂੰ ਉਹਨਾਂ ਬਦਲੀ ਹੋਣਾ ਥਾ, 6 ਮਹੀਨੇ ਤੱਕ ਕਿਉਂ ਨਹੀਂ ਬਦਲੀ ਕੀਤਾ?
ਹਾਂਜੀ।
ਮੇਰੀ ਇਹ ਮੀਡੀਆ ਵਾਲਿਆਂ ਤੇ ਬੇਨਤੀ ਹੈ ਇਹ, ਅਗਰ ਤੁਸੀਂ ਆਪਣੇ ਆਪ ਨੂੰ ਅੱਛੇ ਮੀਡੀਆ ਵਾਲੇ ਸਮਝਦੇ ਹੋ ਨਾ, ਵਧੀਆ ਮੀਡੀਆ ਵਾਲੇ, ਤਾਂ ਇਹ ਗੱਲ ਤਾਂ ਕਿ ਕੱਲ ਨੂੰ ਕਿਸੇ ਦਾ ਤਾਂ ਕਿ ਕੱਲ ਨੂੰ ਕਿਸੇ ਦਾ ਦੂਸਰੇ ਦਾ ਕਿਸੇ ਦਾ ਬੱਚਾ ਜਾਂ ਕੋਈ ਹੋਰ ਬੇਘਰ।
ਇਹ ਖਬਰ ਠੋਕ ਕੇ ਲਾਣੀ ਤੁਸੀਂ।
ਅੱਛਾ ਅੰਕਲ, ਕਿਹੜੀ ਬਟਾਲੀਅਨ ਕਿਹੜੀ ਸੀ ਤੁਹਾਡੇ?
8 ਕਵੈਲਰੀ ਹੈ, ਆਰਮਡ ਕੋਰ ਕੀ ਹੈ, ਆਰਮਡ ਦੀ 8 ਕਵੈਲਰੀ ਹੈ।
8 ਕਵੈਲਰੀ ਆਰਮਡ ਦੀ।
ਹਾਂਜੀ।
ਫੁੱਟ ਇਹ ਫਸਟ ਆਰਮਡ ਬ੍ਰਿਗੇਡ ਦੇ ਅੰਡਰ ਯੂਨਿਟ ਹੈ।
ਅੱਛਾ ਜੀ।
ਠੀਕ ਹੈ ਜੀ। ਤੇ ਅਗਰ ਉਹਦੇ ਸੀਓ ਨੂੰ ਚਾਹੀਦਾ ਵੀ ਉਹਦਾ ਪੋਸਟਿੰਗ ਆਰਡਰ ਹੈ ਤਾਂ ਮੈਂ ਉਹ ਵੀ ਦੱਸ ਦੂੰਗਾ, ਉਹਦੀ ਯੂਨਿਟ 'ਚ ਵੀ ਪੋਸਟਿੰਗ ਆਰਡਰ ਪਿਆ ਹੈ।
ਅੱਛਾ, ਤੇ ਪਤਾ ਕਿੰਨੇ ਵਜੇ ਲੱਗਿਆ ਵੀ ਹਾਦਸਾ ਹੋ ਗਿਆ ਜੀ?
ਇਹ ਮੈਨੂੰ 4 ਵਜੇ ਮੇਰੇ ਕੋਲ ਕਾਲ ਆਇਆ, ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ।
ਹਾਂਜੀ।
ਉਹ ਉਹਨਾਂ ਮੇਰੇ ਬੱਚੇ ਦਾ ਨਾਲ ਹੀ ਸ਼ੁਰੂ ਤੇ ਹੀ, ਜਦੋਂ 2-4 ਸਾਲ ਦਾ ਤਾਂ, ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਹੀ ਜਾਣਦਾ ਤਾ ਜੀ।
ਹਾਂਜੀ।
ਉਹਨਾਂ ਬੱਚੇ ਨੂੰ ਪਹਿਚਾਣਿਆ, ਉਹ ਵੀ ਉਸੇ RR ਚ ਤਾ ਜੀ। ਉਹਨੂੰ ਦੱਸਿਆ ਵੀ ਭਾਈ ਇੱਦਾਂ ਦਾ ਤੁਸੀਂ ਜੋ ਬੱਚੇ ਬੰਦੇ ਬਚੇ ਆ ਹੋਰ ਜਾਂ ਫੌਜੀ ਨਹੀਂ ਹੈ, ਜਿਨ੍ਹਾਂ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਨੂੰ ਦੇਖੋ।
ਹਾਂਜੀ।
ਉਹਨਾਂ ਨੇ ਪਹਿਲਾਂ ਹੀ ਮੇਰੇ ਬੇਟੇ ਨੇ ਦੇਖਿਆ, ਉਹ ਕਹਿੰਦੇ ਵੀ ਉਹ ਸ਼ਹੀਦ ਹੋ ਗਿਆ ਹੈ।
ਅੱਛਾ, ਕਿੰਨੇ ਬ੍ਰਦਰ ਸਿਸਟਰ ਸੀਗਾ ਕੋਈ ਬੇਟਾ?
ਕੱਲਾ ਹੀ ਕੱਲਾ ਜੀ। ਉਹਦੇ 28 ਫਰਵਰੀ ਨੂੰ ਵਿਆਹ ਆਈ ਉਹਦਾ। ਦੇਖੋ ਮੈਂ ਕਿੱਦਾਂ ਸਮਾਨ ਦਾ ਭਰਿਆ ਵਾ, ਸਾਰਾ ਲਿਆ ਕੇ ਰੱਖਿਆ ਵਾ। ਅੱਜ ਸਾਡੀ ਲਾਸਟ ਸ਼ੋਪਿੰਗ ਤੇ ਜਦੋਂ ਅਸੀਂ ਜਾਣਾ ਤਾਂ ਜੀ।
ਅੱਛਾ, ਲਾਸਟ ਵਾਰ ਗੱਲ ਕਦੋਂ ਹੋਈ ਸੀ ਬੇਟੇ ਨਾਲ?
ਲਾਸਟ ਗੱਲ ਮੇਰੇ ਨਾਲ ਪਰਸੋਂ ਦੀ ਗੱਲ ਹੋਈ। ਉਹ ਕਹਿੰਦਾ ਡੈਡੀ ਵੀ ਮੈਂ ਆਪਰੇਸ਼ਨ 'ਚ ਆ, ਕਹਿੰਦਾ ਵੀ ਆ ਕੇ ਤੁਹਾਡੇ ਨਾਲ ਬਾਅਦ ਚੋਂ ਗੱਲ ਕਰੂੰਗਾ। 72 ਘੰਟੇ ਦੇ ਆਪਰੇਸ਼ਨ 'ਚ ਗਿਆ ਵਾ ਤਾਂ।
ਠੀਕ ਆ।
ਉਹ ਉਸ ਏਰੀਆ ਬਾਰੇ ਮੈਂ ਦੱਸ ਸਕਦਾ ਕਿੱਥੇ ਆਪਰੇਸ਼ਨ ਦਾ ਜੀ, ਕਿਉਂਕਿ ਹਾਂ ਜੀ।
ਭਾਜੀ, ਇਹ 2019 ਦਾ ਭਰਤੀ ਹੈ। ਉਹ ਰੇਡ ਕਵਲਰੀ ਨਾਲ ਸੰਬੰਧ ਰੱਖਦਾ ਆ। ਰੇਡ ਕਵਲਰੀ ਤੋਂ ਬਾਅਦ ਇਹ ਪੋਸਟਿੰਗ ਆਊਟ ਸੀ ਇਹ ਜੋ ਡੋਡਾ ਡਿਸਟ੍ਰਿਕਟ ਦੇ ਵਿੱਚ, ਅਤੇ ਉੱਥੇ 4 RR ਹੈ।
ਹਾਂਜੀ।
ਉੱਥੇ ਸਾਨੂੰ ਅੱਜ ਦੁਪਹਿਰ ਤੋਂ ਬਾਅਦ ਇੱਕ ਖਬਰ ਮਿਲੀ ਹੈ ਵੀ ਇੱਦਾਂ ਕਰਕੇ ਵੀ ਉਹ ਅੱਜ ਇਸ ਦੁਨੀਆ 'ਤੇ ਨਹੀਂ ਰਿਹਾ ਆ। ਤੇ ਹੈ ਵੀ ਇਕੱਲਾ।
ਅੱਛਾ, ਵਿਆਹ ਵੀ ਸੀਗਾ ਵੀ ਵਿਆਹ ਕਦੋਂ ਰੱਖਿਆ ਸੀ ਵਿਆਹ?
ਹਾਂਜੀ। ਇਹਨਾਂ ਦਾ 28 ਫਰਵਰੀ ਔਰ ਪਹਿਲੀ ਦਾ ਮਾਰਚ ਦਾ ਵਿਆਹ ਸੀ।
ਅੱਛਾ, ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ ਇਹਦਾ?
ਇਹਨਾਂ ਦੇ ਹੋਰ ਬ੍ਰਦਰ ਸਿਸਟਰ ਕੋਈ ਨਹੀਂ ਆ, ਮਾਮਾ ਮਾਮੀ ਆ ਅਤੇ ਮੇਰੇ ਤੇ ਬਸ ਇੱਕ ਲੜਕਾ ਸੀਗਾ।
ਅੱਛਾ, ਇਹ ਦੱਸਿਆ ਜਾ ਰਿਹਾ ਵੀ ਫਾਦਰ, ਤਾਇਆ ਜੀ ਸਾਰੇ ਆਰਮੀ ਦੇ ਵਿੱਚ ਸੀ।
ਹਾਂਜੀ, ਇਹ ਵੀ ਫਾਦਰ ਵੀ SM retire ਹੋਏ ਨੇ, ਮਾਂ ਦੂਜੇ ਤਾਇਆ ਜੀ ਵੀ ਉਹ ਵੀ ਸੂਬੇਦਾਰ ਰਿਟਾਇਰ ਹੋਏ ਆ, ਮੈਂ ਵੀ ਔਨ ਸਰਵਿਸ ਹੀ ਹਾਂ ਭਾਜੀ।
ਭੂਆ ਦਾ ਮੁੰਡਾ, ਹਾਂਜੀ, ਭੂਆ
ਤੁਸੀਂ ਵੀ ਆਰਮੀ ਦੇ ਵਿੱਚ ਹੋ?
ਹਾਂਜੀ ਭਾਜੀ।
ਦਾ ਮੁੰਡਾ, ਹਾਂਜੀ।
ਅੱਛਾ, ਕਦੋਂ ਤੱਕ ਸੰਸਕਾਰ, ਬਾਡੀ ਕਦੋਂ ਤੱਕ ਆ ਜਾਵੇਗੀ?
ਭਾਜੀ, ਹਜੇ ਤੱਕ ਜਿੰਨੀ ਵੀ ਇਹਦੀ ਯੂਨਿਟ ਦੇ ਵਿੱਚ ਗੱਲ ਹੋਈ ਆ, ਉਹ ਕਹਿ ਰਹੇ ਨੇ ਵੀ ਕੱਲ੍ਹ ਤੱਕ ਆ ਜਾਣਗੇ। ਬਾਕੀ ਆਉਣ ਦਾ ਜੋ ਵੀ ਕੁਛ ਹੋਏਗਾ ਉਹ ਕੱਲ੍ਹ ਪਤਾ ਲੱਗੇਗਾ ਭਾਜੀ।
ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਆਇਆ ਹੈਗਾ ਕੋਈ ਰੋਪੜ ਪ੍ਰਸ਼ਾਸਨ ਵੱਲੋਂ?
ਹਜੇ ਤੱਕ ਭਾਜੀ ਕੋਈ ਨਹੀਂ ਆਇਆ ਹਜੇ ਤੱਕ ਅਸੀਂ, ਕਿਉਂਕਿ ਸਾਨੂੰ ਵੀ 4 ਵਜੇ ਦੇ ਆਸ-ਪਾਸ ਹੀ ਪਤਾ ਲੱਗਿਆ ਵੀ ਇਹ ਸੀ।
ਠੀਕ ਹੈ।
ਹਾਂਜੀ।